ਵੈਸੇ ਜਦੋਂ ਅਸੀਂ ਗੱਲਬਾਤ, ਮੈਂ ਹੁਣ ਤੱਕ ਇਸ ਪ੍ਰੋਗਰਾਮ ਦੇ ਰੂਬਰੂ ਜਿੰਨਿਆਂ ਸ਼ਖਸੀਅਤਾਂ ਨੂੰ ਵੀ ਕੀਤਾ ਨਾ, ਜਿਨ੍ਹਾਂ ਨਾਲ ਵੀ ਗੱਲ ਹੁੰਦੀ ਹੈ, ਮੈਨੂੰ ਖੁਸ਼ੀ ਹੁੰਦੀ ਹੈ ਸੁਣ ਕੇ ਵੀ ਉਹ ਕਹਿੰਦੇ ਵੀ ਅਸੀਂ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਹਾਂ।
ਜੀ।
ਬੜੀ ਖੁਸ਼ੀ ਹੁੰਦੀ ਹੈ ਵੀ ਮਤਲਬ ਸਾਡੇ ਸਰਕਾਰੀ ਸਕੂਲਾਂ ਦੀ ਅੱਜ ਇਕੱਲੇ ਪੰਜਾਬ ਦੇ ਵਿੱਚ ਵੱਡੇ ਅਫਸਰਾਂ ਨੂੰ ਦੇਣ ਨਹੀਂ ਆ। ਜੇ ਮੈਂ ਗੱਲ ਕਰਾਂ ਆਲ ਓਵਰ ਵਰਲਡ ਦੇ ਵਿੱਚ ਵੀ ਕਿੰਨਾ ਸੋਹਣਾ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਸਿੱਖਿਆ ਦੇ ਤੌਰ ਦੇ ਉੱਤੇ ਸਾਡੇ ਜਿਹੜੇ ਮੁੰਡੇ ਕੁੜੀਆਂ ਨੂੰ ਤੋਰਿਆ ਵੀ ਉਹ ਇੱਥੋਂ ਤੱਕ ਪਹੁੰਚੇ ਅੱਜ, ਨਾ ਕਿਵੇਂ ਦਾ ਮਾਣ ਮਹਿਸੂਸ ਹੁੰਦਾ ਵੀ ਅਸੀਂ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ ਯਾਰ?
ਮੈਨੂੰ ਇਹ ਤਾਂ ਲੱਗਦਾ ਹੀ ਹੈ, ਮਾਣ ਮਹਿਸੂਸ ਹੁੰਦਾ, ਪਰ ਮੈਨੂੰ ਇਉਂ ਵੀ ਲੱਗਦਾ ਕਿ ਹਰ ਬੱਚਾ ਇਸ ਧਰਤੀ 'ਤੇ ਸਰਕਾਰੀ ਸਕੂਲ ਦੇ ਵਿੱਚ ਪੜ੍ਹੇ।
ਹੂੰ। ਅੱਛਾ ਜੀ।
ਹਰ ਧਰਤੀ ਦਾ ਇੱਕ ਬੱਚਾ, ਭਾਵੇਂ ਉਹ ਅਮੀਰ ਹੈ ਭਾਵੇਂ ਗਰੀਬ ਹੈ, ਕਿਉਂਕਿ ਐਕਸੈਸ ਟੂ ਐਜੂਕੇਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਹੂੰ ਹੂੰ। ਬਿਲਕੁਲ।
ਇਰਰਿਸਪੈਕਟਿਵ ਆਫ ਕਿ ਤੁਸੀਂ ਘਰੋਂ ਕਿੰਨੇ ਚੰਗੇ ਹੋ ਜਾਂ ਤੁਸੀਂ ਇੱਕ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦੇ ਹੋ ਜਾਂ ਤੁਹਾਡੇ ਕੋਲ ਫੀਸ ਦੇਣ ਨੂੰ ਠਿਆਨੀ ਵੀ ਹੈ ਨਹੀਂ, ਤਾਂ ਐਜੂਕੇਸ਼ਨ ਦੀ ਐਕਸੈਸ ਤੋਂ ਮੇਰਾ ਭਾਵ ਹੈ ਕਿ ਐਜੂਕੇਸ਼ਨ ਦੀ ਐਕਸੈਸ ਪਬਲਿਕ ਹੋਵੇ, ਹਰ ਇੱਕ ਇਨਸਾਨ ਜਿਹੜਾ ਇਸ ਧਰਤੀ 'ਤੇ ਜਨਮ ਲੈਂਦਾ ਉਹਨੂੰ ਹੋਣੀ ਚਾਹੀਦੀ ਹੈ ਜੀ, ਅਤੇ ਉਹ ਸਰਕਾਰੀ ਸਕੂਲਾਂ ਦੇ ਦੁਆਰਾ ਹੀ ਹੋ ਸਕਦੀ।
ਹੂੰ ਹੂੰ। ਹਾਂਜੀ। ਹੂੰ ਹੂੰ। ਬਿਲਕੁਲ।